ਅੱਜ ਸਭ ਤੋਂ ਪਹਿਲਾਂ ਤਾਂ ਮੈਂ ਵਧਾਈ ਦਿਨਾਂ ਸਰਦਾਰ ਅਨੂਪ ਸਿੰਘ ਜੀ ਕੁਮਰ ਸਾਹਿਬ ਨੂੰ ਜਿਨ੍ਹਾਂ ਨੇ ਆਪਣੀ ਵਿਵੇਕ ਬੁੱਧੀ ਦੇ ਨਾਲ ਇਹ ਫੈਸਲਾ ਲਿਆ ਔਰ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾਈ ਹੈ ਇਹਨਾਂ ਨੂੰ ਮੈਂ ਪਾਰਟੀ ਚ ਜਾਣ ਦੂੰ ਜੀ ਆਇਆਂ ਵੀ ਕਹਿੰਦਾ ਔਰ ਇਹ ਜਿਹੜੀ ਸੋਚ ਲੈ ਕੇ ਆਏ ਨੇ ਕਿ ਜਿਸ ਤਰੀਕੇ ਦੇ ਨਾਲ ਅੱਜ ਪੰਥ ਦੇ ਵਿੱਚ ਨਿਗਾਰ ਆ ਰਿਹਾ ਅੱਜ ਜਿਸ ਤਰੀਕੇ ਦੇ ਨਾਲ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਆਪਣਾ ਸ ਸੰਗਤਾਂ ਦੇ ਵਿੱਚ ਆਪਣਾ ਅਕਸ ਗੁਆਰੀ ਹੈ ਔਰ ਇਹਨੂੰ ਦੇਖਦੇ ਹੋਏ ਇਹਨਾਂ ਨੇ ਅੱਜ ਫੈਸਲਾ ਲਿਆ ਮੇਰੇ ਪਿਛਲੇ ਦਿਨਾਂ ਤੋਂ ਇਹਨਾਂ ਨਾਲ ਗੱਲ ਚੱਲ ਰਹੀ ਸੀ ਇਹਨਾਂ ਦੇ ਮਨ ਦੇ ਵਿੱਚ ਬੜਾ ਅਫਸੋਸ ਵੀ ਸੀ ਬੜਾ ਭਾਰ ਸੀ ਕਿ ਜਿਸ ਪਾਰਟੀ ਦਾ ਪ੍ਰਧਾਨ ਕੌਮ ਤੋਂ ਪੰਥ ਤੋਂ ਤਨਖਾਹਿਆ ਘੋਸ਼ਿਤ ਹੋ ਚੁੱਕਾ ਹੋਵੇ ਮੈਂ ਉਸ ਪਾਰਟੀ ਦੇ ਵਿੱਚ ਕੀ ਰਹਿ ਕੇ ਕਰਨਾ ਹੈ ਔਰ ਇਹ ਜੋ ਇਹਨਾਂ ਦੇ ਵਿੱਚ ਅਫਸੋਸ ਸੀ ਉਹ ਲਗਾਤਾਰ ਮੈਂ ਸਮਝਦਾ ਕਿ ਅੱਜ ਅਕਾਲੀ ਦਲ ਦੇ ਵਿੱਚ ਇਜ਼ਾਫਾ ਹੋ ਰਿਹਾ ਉਸ ਅਫਸੋਸ ਦਾ ਕਿਉਂਕਿ ਪਿਛਲੇ ਦਿਨਾਂ ਸਾਰਿਆਂ ਨੇ ਤੁਸੀਂ ਦੇਖਿਆ ਕਿ ਜੋ ਦਿੱਲੀ ਦੀ ਪ੍ਰਧਾਨਗੀ ਕਰ ਰਹੇ ਸਰਦਾਰ ਪਰਮਜੀਤ ਸਿੰਘ ਸਰਨਾ ਜਿਸ ਤਰੀਕੇ ਦੇ ਨਾਲ ਅਕਾਲ ਤਖਤ ਸਾਹਿਬ ਤੋਂ ਉਲਟ ਅੱਜ ਵੀ ਕਿਉਂਕਿ ਉਹ ਪਹਿਲੇ ਵੀ ਦੋ-ਦੋ ਸੰਗਰਾਮ ਦਾ ਦੋ-ਦੋ ਗੁਰਪੁਰਬ ਬਣਾਉਂਦੇ ਰਿਹਾ ਇਸ ਵਾਰ ਵੀ ਇਹਨਾਂ ਨੇ ਫਿਰ ਤੋਂ ਗੁਰੂ ਰਾਮਦਾਸ ਮਹਾਰਾਜ ਦੇ ਪ੍ਰਕਾਸ਼ ਪੁਰਬ ਨੂੰ ਜਿਹੜਾ ਚੈਲੰਜ ਕਰਦੇ ਹੋਏ ਅਕਾਲ ਤਖਤ ਸਾਹਿਬ ਨੂੰ ਜਿਹੜਾ ਪਾਕਿਸਤਾਨ ਜਾ ਕੇ 9 ਤਰੀਕ ਨੂੰ ਮਨਾਣ ਦੀ ਗੱਲ ਕੀਤੀ ਉਸ ਕਰਕੇ ਵੀ ਬੜਾ ਮੰਨ ਦੇ ਵਿੱਚ ਇਹਨਾਂ ਦੇ ਰੋਸ ਆਇਆ ਕਿ ਭਈ ਇਹ ਹਰ ਗੱਲ ਜਿੱਥੇ ਅਕਾਲ ਤਖਤ ਤੋਂ ਵੀ ਉਲਟ ਹੋਣ ਜਿੱਥੇ ਪੰਥ ਤੋਂ ਵਿਰੋਧੀ ਹੋਣ ਇਹ ਸਾਰੀਆਂ ਗੱਲਾਂ ਜਿਹੜੀਆਂ ਨਾ ਮਨ ਦੇ ਵਿੱਚ ਬੜਾ ਭਾਰ ਸੀ ਸੋ ਇਹਨਾਂ ਨੇ ਅੱਜ ਆਪਣਾ ਫੈਸਲਾ ਲਿਆ ਕਿ ਮੈਨੂੰ ਸੰਗਤ ਨੇ ਦਿੱਲੀ ਕਮੇਟੀ ਦੇ ਵਿੱਚ ਇਸ ਕਰਕੇ ਭੇਜਿਆ ਸੀ ਕਿ ਮੈਂ ਕੌਮ ਦੀ ਪੰਥ ਦੀ ਸੇਵਾ ਕਰ ਸਕਾਂ ਔਰ ਖਾਸ ਤੌਰ ਤੇ ਮੇਰੇ ਆਪਣੇ ਇਲਾਕੇ ਦੀ ਸੇਵਾਵਾਂ ਕਰ ਸਕਾਂ ਔਰ ਬਤੌਰ ਮੈਂਬਰ ਰਹਿੰਦੇ ਹੋਏ ਅੱਜ 2.5 ਸਾਲਾਂ ਤੋਂ ਕੋਈ ਐਫਓ ਜ ਆ ਵੱਡਾ ਕਾਰਜ ਨਹੀਂ ਆਪਣੇ ਇਲਾਕੇ ਦੀ ਸੰਗਤੋਂ ਉਸੇ ਕਰ ਸਕੇ ਔਰ ਜੇ ਸੰਗਤ ਨੇ ਇਹਨਾਂ ਨੂੰ ਚੁਣ ਕੇ ਭੇਜਿਆ ਉਹਨਾਂ ਦੇ ਪ੍ਰਤੀ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਅੱਜ ਸ਼੍ਰੋਮਣੀ ਅਕਾਲੀ ਦਲ ਦਿੱਲੀ ਸਟੇਟ ਦੇ ਵਿੱਚ ਸ਼ਮੂਲੀਅਤ ਪਾ ਰਹੇ ਨੇ ਸੋ ਮੈਂ ਇਹਨਾਂ ਨੂੰ ਆਏ ਹੋਏ ਨੂੰ ਜਿਹਾ ਆਇਆ ਕਹਿੰਦਾ ਔਰ ਇਹ ਵੀ ਵਿਸ਼ਵਾਸ ਦਿਵਾਉਂਦੇ ਆ ਕਿ ਜਿਸ ਇੱਜ਼ਤ ਮਾਣ ਦੇ ਨਾਲ ਇਸ ਪਾਰਟੀ ਦੇ ਵਿੱਚ ਆਏ ਨੇ ਉਸੇ ਤਰੀਕੇ ਦੇ ਨਾਲ ਬਰਕਰਾਰ ਰੱਖੀ ਜਾਏਗੀ ਔਰ ਇਹਨਾਂ ਨੂੰ ਬੰਦਾ ਸਤਿਕਾਰ ਦਿੱਤਾ ਜਾਏਗਾ ਕਿਉਂਕਿ ਸਾਡੇ ਬਹੁਤ ਪੁਰਾਣੇ ਸਾਥੀ ਨੇ ਅਸੀਂ ਇਕੱਠੇ ਕਈ ਧਰਨੇ ਦਿੱਤੇ ਕਈ ਮੋਰਚੇ ਲਾਇਆ ਹੈ ਕਈ ਜਗ੍ਹਾ ਤੇ ਅਸੀਂ ਇਕੱਠੇ ਹੋਰ ਜਦ ਵੀ ਸਾਨੂੰ ਮੈਨ ਪਾਵਰ ਦੀ ਲੋਡ ਪੈਂਦੀ ਸੀ ਸੰਗਤਾਂ ਦੀ ਲੋਡ ਪੈਂਦੀ ਸੀ ਜਿੱਥੇ ਵੱਧ ਇਕੱਠ ਕਰਨਾ ਹੋਵੇ ਸਰਦਾਰ ਅਨੂਪ ਸਿੰਘ ਕੁਮੰਦਰ ਨਾਮ ਸਭ ਤੋਂ ਪਹਿਲੇ ਲਿਖਿਆ ਜਾਂਦਾ ਸੀ ਕਿ ਇਹਨਾਂ ਦੀ ਜ਼ਿੰਮੇਵਾਰੀ ਲਈ ਜਾਏ ਔਰ ਐਫਓ ਜੇ ਬੰਦੇ ਨੂੰ ਜਦ ਕੌਮ ਨੇ ਸੇਵਾ ਦਿੱਤੀ ਹੋਏ ਤੇ ਉਹਨਾਂ ਨੂੰ ਉਸੇ ਹਿਸਾਬ ਦੇ ਨਾਲ ਜ਼ਿੰਮੇਵਾਰੀ ਵੀ ਦੇਣੀ ਚਾਹੀਦੀ ਹੈ ਔਰ ਅਸੀਂ ਇਹ ਵੀ ਅਸ਼ੋਰ ਕਰਦੇ ਆ ਜੀ ਪਿਛਲੇ ਦਿਨੋਂ ਵੀ ਅਲੋਕ ਸਿੰਘ ਗੁੰਮਨ ਆਪकी पार्टी में शामिल हुए थे और बड़े जोर शोर के साथ शामिल हुए थे लेकिन 24 घंटे भी आपकी पार्टी में नहीं रह पाए देखो ये ये होता रहता है क्योंकि जब बंदे आंदे ਨੇ ਉਹਨਾਂ ਦਾ ਮਨ ਬੰਦਾ ਹੈ ਤੇ ਕਈ ਐਫਓ ਜੇ ਕਾਰਨ ਹੁੰਦੇ ਨੇ ਔਰ ਇਹਨਾਂ ਦੇ ਵਿੱਚ ਇਹ ਸੀ ਕਿ ਜਿਸ ਪਾਰਟੀ ਨੇ ਮੈਨੂੰ ਮਾਨ ਬਖਸ਼ਿਆ ਮੈਨੂੰ ਟਿਕਟ ਦਿੱਤੀ ਹੈ ਮੈਂ ਉਹਨਾਂ ਪਾਰਟੀ ਦੇ ਵਿੱਚ ਜਾ ਕੇ ਉਹਨਾਂ ਨਾਲ ਲੜਾਈ ਲੜਾਂ ਮਗਰ ਜਿਹੜਾ ਸਮਾਂ ਹੋ ਰਿਹਾ ਹੈ ਤੁਸੀਂ ਇਹ ਦੇ ਸਕਦੇ ਹੋ ਕਿ ਜਿਸ ਪਾਰਟੀ ਨੂੰ ਅੱਜ ਜਿਸ ਪਾਰਟੀ ਤੋਂ ਚੋਣ ਨਿਸ਼ਾਨ ਤੋਂ ਲੜੇ ਸੀ ਸ਼੍ਰੋਮਣੀ ਅਕਾਲੀ ਦਲ ਦਿੱਲੀ ਤੇ ਅੱਜ ਆਪ ਉਹ ਅਕਾਲੀ ਦਲ ਬਾਦਲ ਦੇ ਗਹਿਣੇ ਪੈ ਗਈ ਹੈ ਹਲੇ ਖਤਮ ਨਹੀਂ ਹੋਈ ਹੈ ਉਹ ਧੋਖਾ ਦੇਣ ਵਾਸਤੇ ਉਹਨਾਂ ਨੇ ਹਲੇ ਵੀ ਰੱਖੀ ਹੈ ਮਗਰ ਅੱਜ ਉਹ ਆਪ ਘੈਣੇ ਪੈ ਗਈ ਔਰ ਇਲਾਕੇ ਦੀ ਸੰਗਤ ਜਿਸ ਵਕਤ ਕਹਿੰਦੀ ਹੈ ਕਿ ਅਸੀਂ ਤੁਹਾਨੂੰ ਚੁਣ ਕੇ ਸਰਨਾ ਸਾਹਿਬ ਦੀ ਪ੍ਰਧਾਨਗੀ ਏਟ ਭੇਜਿਆ ਸੀ ਮਗਰ ਸਰਨਾ ਸਾਹਿਬ ਆਪ ਜਦ ਆਪਣੀ ਪਾਰਟੀ ਛੱਡ ਕੇ ਬਾਦਲ ਦਲ ਦੀ ਪ੍ਰਧਾਨਗੀ ਚ ਚਲੇ ਜਾਣਗੇ ਤੇ ਮੈਂ ਸਮਝਦਾ ਕਿ ਹੁਣ ਇਹ ਸੰਗਤਾਂ ਦੇ ਨਾਲ ਵਿਸ਼ਵਾਸ ਕਰਵਾ ਕੇ ਸੰਗਤਾਂ ਨੂੰ ਭਰੋਸੇ ਚ ਲੈ ਕੇ ਇੱਥੇ ਆਏ ਆ ਕਿਉਂਕਿ ਸੰਗਤ ਵੀ ਸਮਝ ਗਈ ਹੈ ਕਿ ਇਹ ਜਿਹੜੀ ਧੋਖਾ ਦੇਣ ਵਾਲੀਆਂ ਦੋ ਪਾਰਟੀਆਂ ਜਿਨ੍ਹਾਂ ਨੇ ਬਹੁਤ ਵੱਡਾ ਕੌਮ ਦਾ ਨੁਕਸਾਨ ਕੀਤਾ ਔਰ ਇਹ ਇਤਿਹਾਸ ਚ ਪਹਿਲੀ ਵਾਰ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਵੇ ਔਰ ਉਹਨੂੰ ਪੰਥ ਤੋਂ ਛੇਕਿਆ ਗਿਆ ਹੋਵੇ ਉਹਨੂੰ ਤਨਖਾਹਿਆ ਘੋਸ਼ਿਤ ਕਰਤਾ ਗਿਆ ਹੋਵੇ ਉਸ ਤੋਂ ਬਾਅਦ ਵੀ ਅਕਾਲੀ ਦਲ ਦੀ ਪ੍ਰਧਾਨਗੀ ਨਾ ਛੱਡ ਰਿਹਾ ਹੋਵੇ ਤੇ ਇਹ ਨਮੂਸ਼ੀ ਕੱਲੀ ਹਜ਼ਾਰ ਅਨੂਪ ਸਿੰਘ ਕੋਮੰਦੇ ਵਿੱਚ ਨਹੀਂ ਆਈ ਅੱਜ ਅਕਾਲੀ ਦਲ ਦੇ ਨਾਲ ਸੰਬੰਧਿਤ ਜਿਨੇ ਵੀ ਦਿੱਲੀ ਦੇ ਵੱਡੇ ਵਰਕਰ ਨੇ ਉਹਨਾਂ ਦੇ ਸਾਰਿਆਂ ਦੇ ਦਿਲਾਂ ਦੇ ਵਿੱਚ ਇਹ ਗੱਲ ਰੋਸ ਆ ਚੁੱਕੀ ਔਰ ਸਾਡੇ ਸੰਪਰਕ ਦੇ ਵਿੱਚ ਹੋਰ 8-10 ਮੈਂਬਰ ਐਫਓ ਜੇ 7-8 ਤੇ ਰਹਿ ਗਏ ਆ 7-8 ਮੈਂਬਰ ਐਫਓ ਜੇ ਹੋਰ ਹੈਗੇ ਆ ਜਿਹੜੇ ਪੂਰੇ ਸੰਪਰਕ 'ਚ ਨੇ ਔਰ ਇਹ ਜਿਹੜਾ ਵੀ ਬੜੀ ਜਲਦੀ ਉਹਨਾਂ ਦੀ ਵੀ ਸ਼ਮੂਲੀਅਤ